ਸੰਤ, ਸਾਧੂ, ਮਹਾਤਮਾ, ਭਗਤ,ਗੁਰਮੁਖ, ਇਹ ਕੋਈ ਰੈਂਕ ਹੁੰਦੇ ਨੇ ਕੋਈ ਵਾਹਿਗੁਰੂ ਮੰਨਿਓ ਜਾਂ ਕਿੱਦਾਂ? ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੇ ਸਿਮਰਨ ਉਦਰੇ ਮੂਚਾ। ਪ੍ਰਭੂ ਦਾ ਸਿਮਰਨ ਸਾਰਿਆਂ ਤੋਂ ਉੱਚਾ ਹੈ ਤੇ ਪ੍ਰਭੂ ਦੇ ਸਿਮਰਨ ਨਾਲ ਵਿਕਾਰ ਮਿਟ ਜਾਂਦੇ ਨੇ। ਤੇ ਇੱਕ ਟੀਵੀ ਨਾਲ ਜੁੜ ਗਏ ਹੋ ਤੁਸੀਂ ਤੇ ਅਸੀਂ ਉਹਨਾਂ ਨਾਲ ਜੁੜ ਗਏ ਹਾਂ ਜਿਨ੍ਹਾਂ ਦੀ ਡਿਊਟੀ ਲੱਗੀ ਹੈ ਪ੍ਰਭੂ ਦਾ ਸਿਮਰਨ ਕਰਾਉਣ ਦੀ। ਭਾਈ ਸਿਮਰਨ ਸਿੰਘ ਜੀਤ ਸਿੰਘ ਟੋਹਾਣਾ ਜੀ, ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਪ੍ਰਭੂ ਦਾ ਸਿਮਰਨ ਕਰਾ ਰਹੇ ਹੋ, ਤੁਹਾਡਾ ਨਾਮ ਵੀ ਸਿਮਰਨ ਹੈ, ਸਿਮਰਨਜੀਤ।
ਹਾਂ ਹਾਂਜੀ ਹਾਂਜੀ ਵੀਰੇ।
ਇਹ ਕਿੱਦਾਂ ਲੱਗਦਾ ਪ੍ਰਭੂ ਨੇ ਤੁਹਾਨੂੰ ਇਹ ਡਿਊਟੀ ਬਖਸ਼ੀ ਹੋਈ ਹੈ?
ਦੇਖੋ ਜੀ, ਅਭਿਆਸ, ਗੁਰਮੰਤਰ, ਨਾਮ ਜਪ ਕਰਨ ਦੀ ਇਹ ਇੱਕ ਸਾਰੇ ਹੀ ਜਿੰਨਾ ਵੀ ਸੰਸਾਰ ਹੈ ਸਾਡਾ ਸਾਰਿਆਂ ਦਾ ਮੂਲ ਕਰਮ ਹੈ। ਮੂਲ ਕਰਮ ਹੁੰਦਾ ਵੀ ਜਿਹੜਾ ਆਪਾਂ ਕਰਨਾ ਹੀ ਕਰਨਾ ਹੈ। ਕੁਦਰਤ ਨੇ ਸਾਰਿਆਂ ਦੀ ਡਿਊਟੀ ਲਾਈ ਹੈ, ਕਿਉਂਕਿ ਜਿੰਨਾ ਬ੍ਰਹਿਮੰਡ ਆ ਇਹ ਸਾਰਾ ਬ੍ਰਹਿਮੰਡ ਨਾਮ ਦੇ ਵਿੱਚੋਂ ਹੀ ਪ੍ਰਗਟ ਹੋਇਆ ਆ। ਨਾਮ ਕੇ ਧਾਰੇ ਖੰਡ ਬ੍ਰਹਿਮੰਡ ਮਹਾਰਾਜ ਕਹਿੰਦੇ ਆ। ਜਪਜੀ ਸਾਹਿਬ ਦੇ ਵਿੱਚ ਵੀ ਆਉਂਦਾ, ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੇਂ ਨਾਹੀ ਕੋ ਥਾਉ। ਇਸ ਕਰਕੇ ਨਾਮ ਜਪ ਕਰਨਾ, ਨਾਮ ਦੀ ਉਸਤਤ ਕਰਨੀ ਸਾਰਿਆਂ ਦਾ ਮੂਲ ਕਰਮ ਆ। ਪਰ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ, ਗੁਰਬਾਣੀ ਗੁਰੂ ਦੇ ਵਿੱਚ ਇਸ ਸਮੇਂ ਨੂੰ ਚਾਰ ਭਾਗਾਂ ਦੇ ਵਿੱਚ ਵੰਡਿਆ। ਸਤਯੁਗ, ਤ੍ਰੇਤਾ, ਦੁਆਪਰ, ਹੁਣ ਚੌਥਾ ਕਲਯੁਗ ਆ ਗਿਆ।
ਜੀ ਜੀ
ਤੇ ਕਲਯੁਗ ਦੇ ਸਮੇਂ ਦੇ ਵਿੱਚ ਵਿਕਾਰਾਂ ਦੀ, ਫੁਰਨਿਆਂ ਦੀ, ਤ੍ਰਿਸ਼ਨਾਵਾਂ ਦੀ, ਔਗਣਾਂ ਦੀ ਇੰਨੀ ਮੈਲ ਹੈ ਕਿ ਜਿਹੜੇ ਬਹੁਤ ਸਾਰਾ ਸੰਸਾਰ ਜਿਹੜਾ ਆ ਉਹ ਨਾਮ ਦੇ ਇਸ ਅਭਿਆਸ ਤੋਂ ਮੂਲ ਕਰਮ ਨੂੰ ਭੁੱਲ ਗਿਆ।
ਜੀ ਜੀ ਜੀ
ਤੇ ਇਸੇ ਕਰਮ ਨੂੰ ਦ੍ਰਿੜ ਕਰਾਉਣ ਦੇ ਲਈ ਫਿਰ ਜਿਹੜੇ ਅਕਾਲ ਪੁਰਖ ਸੱਚੇ ਪਾਤਸ਼ਾਹੀ ਦੇ ਬੱਚੇ ਹੁੰਦੇ ਆ, ਉਹਨਾਂ ਦੇ ਆਪ ਦੇ ਉਹਨਾਂ ਦੇ ਵਿੱਚੋਂ ਮਹਾਰਾਜ ਆਪ ਕਿਰਪਾ ਕਰਦੇ ਆ, ਜਿਸ ਨੂੰ ਬਖਸ਼ੈ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਤੇ ਉਹ ਡਿਊਟੀ ਨਿਭਾਉਂਦੇ ਪਏ ਆ ਵਾਹਿਗੁਰੂ ਜੀ।
ਜੀ।
ਜਿਹੜਾ
ਅੱਛਾ, ਮੇਰਾ ਅਗਲਾ ਸਵਾਲ ਵੀ ਇਹੀ ਸੀਗਾ ਵੀ ਵਾਹਿਗੁਰੂ ਸਪੈਸ਼ਲ ਚੁਣ ਕੇ ਭੇਜਦਾ ਵੀ ਤੁਹਾਡੀ ਡਿਊਟੀ ਲੱਗੀ ਆ ਵੀ ਸਿਮਰਨ ਜਪਾਉਣ ਦੀ, ਜਾਂ ਜਿਹੜੇ ਭਗਤ ਸੰਤ ਹੁੰਦੇ ਨੇ ਉਹ ਖੁਦ ਜ਼ਿੰਮੇਵਾਰੀ ਸਮਝ ਕੇ ਨਾਮ ਜਪਾਉਂਦੇ ਨੇ?
ਨਹੀਂ, ਇਸ ਤਰ੍ਹਾਂ ਹੁੰਦਾ ਜੀ। ਦੇਖੋ, ਹਾਂ, ਇਹ ਜਿਹੜਾ ਸਾਡੇ ਮਨ ਦੀ ਖੇਡ ਆ ਸਾਰੀ ਗੁਰਮੁਖ ਪਿਆਰਿਓ, ਜਿਹੜਾ ਮਨ ਆ ਇਹ ਪਿਛਲੇ ਤਿੰਨ ਯੁੱਗਾਂ ਤੋਂ ਚੱਲਦਾ ਚੱਲਦਾ ਚੌਥੇ ਯੁੱਗ ਤੱਕ ਜਨਮ ਦਰ ਜਨਮ ਕਈ ਆਕਾਰ ਬਦਲਦਾ ਹੋਇਆ ਇੱਥੋਂ ਤੱਕ ਪਹੁੰਚਿਆ।
ਜੀ ਜੀ।
ਤੇ ਜਿਸ ਮਨ ਦੀ ਜਿਵੇਂ ਦੀ ਬਿਰਤੀ ਰਹੀ ਹੁੰਦੀ ਹੈ, ਉਹ ਸੰਸਾਰ ਦੇ ਵਿੱਚ ਵਾਰ-ਵਾਰ ਆ ਕੇ ਉਸੇ ਬਿਰਤੀ, ਉਸੇ ਫੁਰਨਿਆਂ ਦੇ ਮੁਤਾਬਕ ਪ੍ਰਗਟ ਹੁੰਦਾ।
ਜੀ ਜੀ
ਕਈਆਂ ਨੇ ਕਾਮ ਨੂੰ ਮਨ ਦੇ ਵਿੱਚ ਵਸਾਇਆ ਤੇ ਗੁਰਬਾਣੀ ਗੁਰੂ ਨੇ ਕਾਮ ਦੀਆਂ ਵੱਖਰੀਆਂ ਜੂਨਾਂ ਦੱਸੀਆਂ।
ਜੀ ਜੀ ਜੀ।
ਕਈਆਂ ਨੇ ਲੋਭ ਨੂੰ ਮਨ 'ਚ ਵਸਾਇਆ ਤੇ ਲੋਭ ਦੇ ਮੁਤਾਬਕ ਉਹਦੀ ਵੱਖਰੀਆਂ ਜੂਨਾਂ ਦੱਸੀਆਂ। ਸਾਰਾ ਸ੍ਰਿਸ਼ਟੀ ਦੇ ਵਿੱਚ ਆਕਾਰ ਤਿਆਰ ਕੀਤਾ ਹੋਇਆ, ਉਹ ਆਕਾਰ ਵਿਚਾਰਾਂ ਦੇ ਮੁਤਾਬਕ ਚੱਲਦੇ ਆ। ਹੁਣ ਇਹ ਆਕਾਰਾਂ ਦੀਆਂ ਡਿਊਟੀਆਂ ਲੱਗੀਆਂ ਹੁੰਦੀਆਂ, ਜਿੰਨੇ ਜਿਸ ਤਰ੍ਹਾਂ ਦੇ ਵਿਚਾਰ, ਜਿਸ ਤਰ੍ਹਾਂ ਦੇ ਫੁਰਨੇ ਮਨ ਦੇ ਵਿੱਚ ਵਸਾਏ ਆ, ਉਸੇ ਤਰ੍ਹਾਂ ਸੰਸਾਰ ਦੇ ਵਿੱਚ ਆ ਕੇ ਉਹਨੂੰ ਪ੍ਰਗਟ ਕੀਤਾ ਜਾਂਦਾ।
ਜੀ।
ਤੇ ਕੋਈ ਵੀ ਜਿਹੜਾ ਗੁਰਸਿੱਖ ਹੈ, ਗੁਰਮੁਖ ਹੈ, ਸੰਤ ਹੈ, ਜੋ ਧਰਮ ਦੇ ਸ਼ਬਦ ਦੇ ਰਸਤੇ ਤੇ ਚੱਲਦਾ, ਲਿਵ ਦੇ ਰਸਤੇ ਤੇ ਚੱਲਦਾ, ਉਹ ਕੋਈ ਇੱਕ ਜਨਮ ਦੀ ਖੇਡ ਨਹੀਂ ਹੈਗੀ ਬਈ, ਜਾਂ ਕੋਈ ਇਹ ਸੰਸਾਰੀ ਤੌਰ ਤੇ ਨਹੀਂ ਆਪਾਂ ਕਹਿ ਸਕਦੇ ਕੋਈ ਪ੍ਰੋਫੈਸ਼ਨ ਹੈ।
ਜੀ।
ਪਿੱਛੇ ਪਤਾ ਨਹੀਂ ਕਿੰਨੇ ਕੁ ਜਨਮਾਂ ਦਾ ਜਿਹੜਾ ਧਨ ਆ ਉਹ ਇਕੱਠਾ ਹੁੰਦਾ, ਇੱਕ ਸੋਚ ਇਕੱਠੀ ਹੁੰਦੀ ਆ, ਇੱਕ ਲਾਅ ਆਫ ਅਟਰੈਕਸ਼ਨ ਇਕੱਠਾ ਹੁੰਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਜਾ ਕੇ ਕਿਸੇ ਜਾਮੇ ਦੇ ਵਿੱਚ ਆਪਾਂ ਨੂੰ ਸੰਤ, ਗੁਰਮੁਖ, ਗੁਰਸਿੱਖ, ਠੀਕ ਹੈ ਜੀ, ਵੱਖਰੇ ਵੱਖਰੇ ਢੰਗਾਂ ਦੇ ਨਾਲ ਆਪਣੇ ਨਾਮ ਲਏ ਆ, ਉਹ ਥਾਪਿਆ ਜਾਂਦਾ, ਜਿਹਦੇ ਵਿੱਚ ਫਿਰ ਜਾ ਕੇ ਆਪਾਂ ਪ੍ਰਚਾਰ ਕਰਦੇ ਹਾਂ, ਸ਼ਬਦ ਦਾ ਅਭਿਆਸ ਕਰਦੇ ਹਾਂ, ਕਰਾਉਂਦੇ ਹਾਂ।
ਜੀ ਜੀ
ਇਹਨਾਂ ਨੂੰ ਹੀ ਭਲੇ ਕਿਹਾ, ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ।
ਹੂੰ ਜੀ। ਅੱਛਾ, ਅਲੱਗ-ਅਲੱਗ ਪਦਵੀਆਂ ਨੇ ਜਾਂ ਨਾਮ ਕਹਿ ਲਓ, ਸੰਤ, ਸਾਧੂ, ਮਹਾਤਮਾ, ਭਗਤ, ਗੁਰਮੁਖ, ਇਹ ਕੋਈ ਰੈਂਕ ਹੁੰਦੇ ਨੇ ਕੋਈ ਵਾਹਿਗੁਰੂ ਬੰਨੀਓ ਜਾਂ ਕਿੱਦਾਂ ਮਤਲਬ ਡਿਸਾਈਡ ਹੁੰਦਾ?
ਹੂੰ ਹੂੰ ਹਾਂਜੀ, ਗੁਰਬਾਣੀ ਗੁਰੂ ਵਿੱਚ ਜਿਹੜੀ ਆ ਸੰਤਾਂ ਦਾ ਜਿਹੜਾ ਸਟੇਜ ਦੱਸੀ ਆ, ਇਹ ਜਦੋਂ ਆਪਾਂ ਪ੍ਰੈਕਟੀਕਲ ਕਰਦੇ ਹਾਂ ਗੁਰਮੁਖ ਪਿਆਰਿਓ, ਉਦੋਂ ਆਪਾਂ ਨੂੰ ਇਹ ਸਟੇਜ ਸਮਝ ਆਉਂਦੀ ਆ ਵੀ ਸੰਤ ਕਿਹਨੂੰ ਕਿਹਾ ਜਾਂਦਾ, ਸਾਧ ਕਿਹਨੂੰ ਕਿਹਾ ਜਾਂਦਾ।
ਹਾਂਜੀ
ਹੁਣ ਜਿਹੜਾ ਗੁਰਮੁਖ ਕੇਵਲ ਸਿਮਰਨ ਅਭਿਆਸ ਕਰਦਾ ਹੈ, ਆਪ ਜਪਦਾ, ਦੂਸਰਿਆਂ ਨੂੰ ਜਪਾਉਂਦਾ, ਸੱਚ ਸ਼ਬਦ ਦੀ ਵਿਚਾਰ ਕਰਦਾ, ਉਹਨੂੰ ਆਪਾਂ ਗੁਰਸਿੱਖ ਕਹਿ ਦਿੰਦੇ ਹਾਂ, ਭਾਈ ਕਹਿ ਦਿੰਦੇ ਹਾਂ।
ਹਾਂਜੀ ਹਾਂਜੀ ਜੀ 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 ਠੀਕ ਹੈ ਜੀ।
ਜਦੋਂ ਨਾਮ ਜਪ ਕਰਦੇ ਹਾਂ, ਉਸਤਤ ਕਰਦੇ ਹਾਂ, ਸੰਸਾਰ ਦੇ ਵਿੱਚ ਨਾਲ ਕਿਰਤ ਕਰਦੇ ਹਾਂ, ਜਦੋਂ ਉਹਦੇ ਉੱਪਰ ਕਿਰਪਾ ਹੋ ਜਾਂਦੀ ਆ, ਉਹਦੇ ਅੰਦਰ ਅਨਹਦ ਬਾਣੀ ਦਾ ਜਿਹੜਾ ਖਜ਼ਾਨਾ ਪ੍ਰਗਟ ਹੋ ਜਾਂਦਾ, ਫਿਰ ਉਹਨੂੰ ਸੰਤ ਕਿਹਾ ਜਾਂਦਾ।
ਹਾਂਜੀ। ਜੀ ਜੀ
ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ।
ਹੂੰ ਠੀਕ ਹੈ ਜੀ।
ਜਦੋਂ ਉਹੀ ਅਨਹਦ ਬਾਣੀ ਤੇ ਸਿਮਰਨ ਕਰਕੇ ਦ੍ਰਿੜਤਾ ਦੇ ਵਿੱਚ ਆਉਂਦਾ, ਉਹਦੇ ਅਵਸਥਾ ਮਨ ਦੀ ਹੋਰ ਵੱਧਦੀ ਹੈ, ਤੇ ਜਿੱਥੇ ਜਾ ਕੇ ਨਾਮ ਪ੍ਰਗਟ ਹੁੰਦਾ, ਇੱਕ ਨਾਮ ਤਾਂ ਵਾਹਿਗੁਰੂ ਹੈ, ਇੱਕ ਨਾਮ ਜੋ ਪੂਰਾ ਬ੍ਰਹਿਮੰਡ ਜਿਸ ਨਾਮ ਦੇ ਵਿੱਚੋਂ ਪ੍ਰਗਟ ਹੋਇਆ, ਜਿਸ ਨੂੰ ਆਪਾਂ ਨਾਦ ਕਹਿ ਦਿੰਦੇ ਹਾਂ, ਜਿਸ ਨੂੰ ਆਪਾਂ ਸਹਿਜ ਧੁਨ ਕਹਿ ਦਿੰਦੇ ਹਾਂ, ਉਹ ਨਾਮ ਜਦੋਂ ਜਾ ਕੇ ਪ੍ਰਗਟ ਹੁੰਦਾ, ਉਹ ਨਾਮ ਦੇ ਵਿੱਚ ਸਮਾ ਕੇ ਆਪਦੇ ਧਿਆਨ ਦੁਆਰਾ ਉਸ ਨਾਮ ਨੂੰ ਸੁਣੀ ਜਾਂਦਾ, ਸੁਣੀ ਜਾਂਦਾ, ਸੁਣੀ ਜਾਂਦਾ, ਉਹਦੀ ਭਗਤੀ ਕਰਦਾ, ਉਸਤਤ ਕਰਦਾ, ਜਦੋਂ ਨਾਮ ਵਿੱਚ ਸਮਾ ਜਾਂਦਾ ਉਹ ਫਿਰ ਸਾਧਿਆ ਜਾਂਦਾ, ਉਹਨੂੰ ਸਾਧ ਕਿਹਾ ਜਾਂਦਾ।
ਜੀ ਜੀ ਜੀ। ਹਾਂਜੀ। ਹਾਂਜੀ।
ਠੀਕ ਹੈ ਜੀ। ਮੰਨ ਲਾ ਜੇ ਸੁਣਨ ਲੱਗ ਗਿਆ ਤਾਂ ਸੰਤ ਅਨਹਦ ਬਾਣੀ।
ਨਹੀਂ, ਸੁਣਨ ਨਹੀਂ ਲੱਗ ਗਿਆ, ਕਮਾਈ ਹੈ, ਅਨਹਦ ਬਾਣੀ ਦੀ ਕਮਾਈ ਹੈ।
ਹਾਂਜੀ। ਕਮਾਈ, ਠੀਕ ਹੈ।
ਇਹ ਇਕੱਲਾ ਇਸ ਤਰ੍ਹਾਂ ਨਹੀਂ ਹੈਗਾ ਵੀ ਮਤਲਬ ਕਿਤੇ ਅਨਹਦ ਬਾਣੀ ਤੱਕ ਸਾਰੇ ਹੀ ਪਹੁੰਚ ਜਾਂਦੇ ਆ।
ਹਾਂਜੀ।
ਅੱਜ ਆਪਾਂ ਸੰਸਾਰ ਦੇ ਵਿੱਚ ਦੇਖਦੇ ਹਾਂ, ਬਹੁਤ ਸਾਰੇ ਗੁਰਮੁਖ ਕਹਿੰਦੇ ਆ ਵੀ ਸਾਡੇ ਕੰਨਾਂ ਦੇ ਵਿੱਚ ਆਵਾਜ਼ਾਂ ਆਉਂਦੀਆਂ ਜੀ।
ਹੂੰ
ਕਈ ਗੁਰਮੁਖਾਂ ਦੇ ਅੰਦਰ ਆਵਾਜ਼ਾਂ ਆਉਂਦੀਆਂ ਨੇ, ਉਹਨਾਂ ਨੂੰ ਭੇਤ ਨਹੀਂ ਹੁੰਦਾ, ਉਹ ਇਹਨੂੰ ਟਿਨੀਟਸ ਕਹਿੰਦੇ ਆ।
ਹੂੰ ਠੀਕ ਹੈ ਜੀ।
ਟਿਨੀਟਸ ਨਾਮ ਦੀ ਬਿਮਾਰੀ ਬਹੁਤ ਜ਼ਿਆਦਾ ਜਿਹੜਾ ਇਸ ਵਕਤ ਇਸ ਦਾ ਸੰਸਾਰ ਦੇ ਵਿੱਚ ਜਿਹੜੀ ਟਿਨੀਟਸ ਨਾਮ ਦੀ ਬਿਮਾਰੀ ਹੈ, ਇਸ ਦਾ ਬਹੁਤ ਜ਼ਿਆਦਾ ਸੰਸਾਰ ਦੇ ਵਿੱਚ ਇਸ ਵਕਤ ਤੁਸੀਂ ਦੇਖੋ ਮਰੀਜ਼ ਹੈ, ਅਤੇ ਡਾਕਟਰ ਇਹਦੇ ਇਹਦੀ ਦਵਾਈ ਜਿਹੜੀ ਆ ਹੈਗੀ ਆ ਉਹ ਨਹੀਂ ਦੱਸ ਨਹੀਂ ਸਕਦੇ, ਕਿਉਂਕਿ ਇਹ ਅੰਦਰ ਸਾਡੇ ਤਿੰਨ ਨਾੜੀਆਂ ਦਾ ਸਰੀਰ ਬਣਿਆ, ਈੜਾ, ਪਿੰਗਲਾ, ਸੁਖਮਣਾ ਦਾ, ਅਤੇ ਸੁਖਮਣ ਦੇ ਵਿੱਚੋਂ ਦੀ ਆਵਾਜ਼ਾਂ ਆਉਂਦੀਆਂ ਇਹ ਸਾਰੀਆਂ।
ਹੂੰ। ਹਾਂਜੀ ਹਾਂਜੀ, ਸੋਰੀ। ਹੂੰ ਹੂੰ। ਬਿਲਕੁਲ ਜੀ। ਠੀਕ ਹੈ ਜੀ। ਜੀ ਜੀ। ਬਿਲਕੁਲ।
ਹੁਣ ਉਹ ਆਵਾਜ਼ ਡਾਕਟਰਾਂ ਨੂੰ ਡਿਟੈਕਟ ਨਹੀਂ ਹੁੰਦੀ ਕਿਉਂਕਿ ਸੁਖਮਣ ਜਿਹੜੀ ਆ ਪ੍ਰਕਾਸ਼ ਦੀ ਨਾੜੀ ਹੈ।
ਹਾਂਜੀ। ਹੂੰ।
ਹੁਣ ਇਸੇ ਤਰ੍ਹਾਂ ਇੱਕ ਆਵਾਜ਼ ਆਉਣ ਲੱਗ ਜਾਣੀ, ਉਹਦੇ ਨਾਲ ਆਪਾਂ ਅਨਹਦ ਬਾਣੀ ਨਹੀਂ ਕਹਿੰਦੇ। ਜੇ ਜਿਹੜਾ ਜੀਵ ਗੁਰਮੰਤਰ ਦਾ ਅਭਿਆਸ ਕਰਕੇ ਵਿਚਾਰਾਂ ਤੋਂ ਰਹਿਤ ਹੋ ਕੇ ਅੰਦਰ ਬਹੁਤ ਤਰ੍ਹਾਂ ਦੇ ਸਾਡੇ ਸ਼ਬਦ ਚੱਲਦੇ ਆ, ਵੱਖਰੀਆਂ ਵੱਖਰੀਆਂ ਆਵਾਜ਼ਾਂ ਜਿਨ੍ਹਾਂ ਨੂੰ ਸੁਣ ਜਿਨ੍ਹਾਂ ਨੂੰ ਸੁਣਨ 'ਤੇ ਸਾਡਾ ਸਰੀਰ ਭੁੱਲ ਜਾਂਦੇ ਆ, ਅੰਮ੍ਰਿਤ ਰਸ ਆਉਂਦਾ, ਉੱਥੇ ਜਾ ਕੇ ਫਿਰ ਉਹ ਅਨਹਦ ਬਾਣੀ ਦਾ ਖਜ਼ਾਨਾ ਜਿਹੜਾ ਇਸ ਅਵਸਥਾ ਵਿੱਚ ਵਿਚਰਦਾ ਹੈ, ਉਹਦਾ ਉਹਨੂੰ ਸੰਤ ਕਿਹਾ ਜਾਂਦਾ।
ਜੀ ਜੀ। ਜੀ ਜੀ। ਬਿਲਕੁਲ। ਜੀ।
ਪਰ ਉਹਦੀ ਨਿਸ਼ਾਨੀ ਇਕੱਲਾ ਇਹ ਨਹੀਂ ਵੀ ਆਪਾਂ ਆਖੀਏ ਤੁਸੀਂ ਕਹਿ ਦਿਓ ਜੀ ਮੇਰੇ ਵੀ ਚੱਲਦੇ, ਮੈਂ ਕਹਿ ਦਿਆਂ ਮੇਰੇ ਚੱਲਦੇ, ਤੀਸਰਾ ਕਹਿ ਦੇ ਮੇਰੇ ਵੀ ਚੱਲਦੇ, ਤਾਂ ਸਾਰੇ ਹੀ ਕਹਿਣਗੇ ਸਾਡੇ ਵੀ ਚੱਲਦੇ।
ਠੀਕ ਹੈ ਜੀ।
ਉਹਦਾ ਉਹਦਾ ਜਿਹੜਾ ਫਰਕ ਹੈ, ਅਨਹਦ ਬਾਣੀ ਦਾ ਖਜ਼ਾਨਾ ਸੰਤ ਬਿਰਤੀ ਦਾ ਜਿਹੜਾ ਜੀਵ ਹੈ, ਉਹਦੀ ਪਹਿਚਾਣ ਉਸਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਵੇਂ ਉਹ ਹੁਕਮ ਦੇ ਵਿੱਚ ਖੇਡ ਖੇਡਦਾ, ਕਿਵੇਂ ਕਰਮ ਦੇ ਮੁਤਾਬਕ ਨਾਲ ਨਾਲ ਸਿਮਰਨ ਕਰਦਾ, ਕਿਵੇਂ ਉਹਦਾ ਜੀਵਨ ਹੈ, ਉਹਦਾ ਵਚਨ ਕੀ ਆ, ਉਹਦੀ ਦੇਖਣੀ ਕੀ ਆ, ਉਹਦਾ ਵਿਹਾਰ ਕਿਹੋ ਜਿਹਾ, ਉਹਦੇ ਵਿੱਚ ਉਹ ਗੁਣ ਆਏ ਆ GuruGranthSahib ਜਿਹੜੇ ਕਹਿੰਦੇ ਆ ਜਾਂ ਨਹੀਂ ਆਏ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਹਾਂ, ਫਿਰ ਉਹ ਆ, ਫਿਰ ਉਸ ਤੋਂ ਬਾਅਦ ਅੱਗੇ ਨਾਮ ਪ੍ਰਗਟਾ, ਫਿਰ ਨਾਮ ਦੇ ਵਿੱਚ ਸਮਾਉਣ ਦੇ ਉੱਪਰ ਸਾਧੂ ਦੀ ਪਦਵੀ ਹੈ।
ਜੀ।
ਉਸ ਤੋਂ ਬਾਅਦ ਪ੍ਰੈਕਟੀਕਲ ਹੁੰਦਾ ਹੈ, ਜਿੱਥੇ ਬੈਠ ਕੇ ਫਿਰ ਗੁਰਮੁਖ ਰੋਜ਼ ਦਾ ਰੋਜ਼ ਸਨਮੁਖ ਹੋ ਕੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦੇ ਨਾਲ ਗੱਲਾਂ ਬਾਤਾਂ ਕਰਦੇ ਆ, ਉੱਥੇ ਭਗਤ ਦੀ ਪਦਵੀ ਆ।
ਜੀ।
ਅੱਗੇ ਬ੍ਰਹਮ ਦੇ ਵਿੱਚ ਜਦੋਂ ਅਸੀਂ ਸਮਾ ਗਏ, ਸੰਪੂਰਨ ਰੂਪ ਹੋ ਗਏ, ਬ੍ਰਹਮ ਗਿਆਨੀ ਦੀ ਪਦਵੀ ਹੈ, ਗੁਰਮੁਖ ਦੀ ਪਦਵੀ ਹੈ, ਇਸੇ ਤਰੀਕੇ ਹੈ।
ਜੀ।